ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਅਸੀਂ ਅੱਜ ਪ੍ਰਧਾਨ ਜੀ ਨੂੰ ਵੀ ਲੁਧਿਆਣਾ ਹੈਪੋ ਵਾਲਟ ਡੈਗੀਆਂ ਤੋਂ ਬੁਲਾਇਆ ਹੈ ਇਹੀ ਰਿਕਵੈਸਟ ਇਹਨਾਂ ਨੂੰ ਕਰੀਏ ਵੀ ਜੇ ਕੋਈ ਨਜਾਇਜ਼ ਤਰੀਕੇ ਨਾਲ ਮੰਡੀਆਂ ਲਾਉਂਦਾ ਹੈ ਤਾਂ ਸਾਡੀ ਮਦਦ ਕਰਕੇ ਉਹਨਾਂ ਨੂੰ ਰੋਕਿਆ ਜਾਵੇ ਤੇ ਸਰਕਾਰੀ ਜਿਹੜਾ ਲਾਅਸ ਹੋ ਰਿਹਾ ਉਹ ਪੂਰਾ ਹੋਵੇ ਅਸੀਂ 92 ਕਰੋੜ 56 ਲੱਖ ਦਾ ਠੇਕਾ ਪੰਜਾਬ ਦਾ ਸਾਰਾ ਦਾ ਲੈ ਹੈ ਪਰ ਸਾਨੂੰ ਐਦਾਂ ਦੀਆਂ ਕੁਝ ਮੰਡੀਆਂ ਜਿਹੜੀਆਂ ਨਜਾਇਜ਼ ਤਰੀਕੇ ਨਾਲ ਕੋਈ ਆਪਣੇ ਨੌਰੇ ਚੱਲੇ ਜਾ ਕੇ ਮੰਡੀ ਲਾਉਂਦਾ 20 30 ਡੰਗਰ ਖੜਾ ਕੇ ਲਾਉਂਦਾ ਜਾਂ ਕੁਛ ਕਰਦਾ ਹਰ ਬੰਦਾ ਮਤਲਬ ਮੰਡੀ ਲਾ ਰਿਹਾ ਹੈ ਨਜਾਇਜ਼ ਤਰੀਕੇ ਨਾਲ ਅਸੀਂ ਕਹਿੰਦੇ ਵੀ ਉਹ ਰੁਕਣੀ ਚਾਹੀਦੀ ਹੈ ਤੇ ਸਾਡਾ ਜਿਹੜਾ ਲੌਸ ਹੋ ਰਿਹਾ ਤੇ ਸਰਕਾਰ ਦਾ ਹੋ ਰਿਹਾ ਉਹ ਪੂਰਾ ਹੋਣਾ ਚਾਹੀਦਾ ਤਾਂ ਕਿ ਅਸੀਂ ਸਰਕਾਰ ਦੀ ਮਦਦ ਵੀ ਤਾਂ ਹੀ ਕਰ ਸਕਦੇ ਹਾਂ ਅਸੀਂ ਕਿਸੇ ਵੀ ਤਾਂ ਹੀ ਭਰ ਸਕਦੇ ਹਾਂ ਜੇ ਸਾਡੇ ਇਦਾਂ ਦੀਆਂ ਮੰਡੀਆਂ ਬੰਦ ਹੋਣ ਤੇ ਬਾਕੀ ਪ੍ਰਧਾਨ ਜੀ ਖੜੇ ਆ ਇਹ ਵੀ ਸਾਡੀ ਮਦਦ ਨੂੰ ਆਏ ਅੱਜ ਪ੍ਰਧਾਨ ਜੀ ਨੇ ਕੀ ਆਸ਼ਵਾਸਨ ਦਿੱਤਾ ਜੀ ਤੁਹਾਨੂੰ ਪ੍ਰਧਾਨ ਜੀ ਨੇ ਅੱਜ ਆਸ਼ਵਾਸਨ ਦਿੱਤਾ ਵੀ ਜਿਹੜੀ ਹੈਪੋ ਵਾਲ ਮੰਡੀ ਲੱਗਦੀ ਹੈ ਜਾਂ ਕਿਤੇ ਹੋਰ ਲੱਗਦੀ ਹੈ ਅਸੀਂ ਤੁਹਾ ਦੀ ਵੀ ਮਦਦ ਸਾਤੇ ਹੋਈ ਸੰਭਵ ਅਸੀਂ ਥੋੜੀ ਕਰਾਂਗੇ ਕਿ ਕਿਹੜੇ ਏਰੀਆ ਤੇ ਲੱਗਦਾ ਮੈ ਤੁਹਾਨੂੰ ਕਿੰਨਾ ਜਿਹੜੀਆਂ ਮੰਡੀਆਂ ਲੱਗਦੇ ਨੇ ਕਿ ਇਹ ਇਲਾਕੇ ਦੇ ਨੇ ਮਿੰਟ ਪੁਆਇੰਟ ਪ੍ਰਸ਼ਾਸਨ ਦੇ ਅੰਦਰ ਤੁਸੀਂ ਹੈਬੋ ਵਾਲ ਡੈਰੀਆਂ ਚ ਲੱਗਦਾ ਠੀਕ ਹੈ ਜੀ ਤਾਜਪੁਰ ਡੈਰੀਆਂ ਜਿਹੜੀਆਂ ਉਥੇ ਉੱਚ ਵੀ ਜਾ ਕੇ ਲੋਕ ਇੱਕ ਇੱਕ ਦੋ ਦੋ ਚਾਰ ਚਾਰ ਮੱਝਾਂ ਕਰਕੇ ਵੇਚਦੇ ਆ ਪਰ ਹੈਪੋ ਵਾਲੇ ਚ ਮੰਡੀ ਨਜਾਇਜ਼ ਤਰੀਕੇ ਨਾਲ ਆ ਰਹੇ ਆ ਬੰਦੇ ਜਿਆਦਾ ਮਾਤਰਾ ਵਿੱਚ ਮੰਨ ਲਉਂਦਾ ਅੱਜ ਵੀ ਸਾਡੀ ਮੰਡੀ ਖੰਨਾਂ ਲੱਗੀ ਵੀ ਐ ਉਹ ਅੱਜ ਵੀ ਉੱਥੇ ਮੰਡੀ ਲਾ ਕੇ ਆਪਣੀ ਨਜਾਇਜ਼ ਤਰੀਕੇ ਨਾਲ ਪਰਚੀ ਕੱਚੀ ਵਰਚੀ ਗੱਢਦੇ ਕੋਈ ਪੱਕੀ ਪਰਚੀ ਨਹੀਂ ਉਹਨਾਂ ਕੋਲ ਐਦਾਂ ਹੀ ਧੱਕੇਸ਼ਾਹੀ ਚਲਾ ਰਹੇ ਤੁਸੀਂ ਕਿੰਨਾ ਸਾਡੇ ਕੋਲ ਜੀ ਇਹ ਸਾਰੇ ਪੰਜਾਬ ਦਾ ਠੇਕਾ ਹੈ 92 ਕਰੋੜ 56 ਲੱਖ ਦਾ ਸੀ ਠੇਕਾ ਲਿਆ ਪੂਰੇ ਸਾਲ ਦਾ ਅਸੀਂ ਹਰ ਮਹੀਨੇ ਸਰਕਾਰ ਨੂੰ 7 ਕਰੋੜ 71 ਲੱਖ ਰੁਪਈਆ ਕਿਸ਼ਤ ਭਰਦੇ ਆ ਪੰਜਾਬ ਦੀਆਂ ਮੰਡੀਆਂ ਦੀ ਪਰ ਹੁਣ ਪਿਛਲੇ 2 ਕਸਾਲਾਂ ਤੋਂ ਕੋਰੋਨਾ ਤੋਂ ਬਾਅਦ ਤੋਂ ਕਈ ਲੋਕ ਮੰਡੀਆਂ ਆਪਣੇ ਬਾੜੀਆਂ 'ਚ ਆਪਣੇ ਨੌਹਰੇ ਚਲਾਉਣ ਲੱਗੇ ਜੋ ਆਨਲਾਈਨ ਐਪਸ ਦੇ ਉੱਤੇ ਮੱਜਾਂ ਦਿਖਾਉਂਦੇ ਨੇ ਬਾਹਰ ਤੋਂ ਵਪਾਰੀਆਂ ਨੂੰ ਬੁਲਾਉਂਦੇ ਨੇ ਉੱਥੋਂ ਹੀ ਡੰਗਰ ਵੇਚ ਦਿੰਦੇ ਨੇ ਕੋਈ ਸਰਕਾਰੀ ਫੀਸ ਦੀ ਵਸੂਲੀ ਨਹੀਂ ਹੁੰਦੀ ਉਹ ਸਿਰਫ ਆਪਣੀਆਂ ਜੇਬਾਂ ਭਰ ਰਹੇ ਨੇ ਤੇ ਉੱਥੇ ਕੋਈ ਵਾਧਾ ਘਾਟਾ ਵੀ ਜੇ ਕਿਸੇ ਦਾ ਨੁਕਸਾਨ ਹੁੰਦਾ ਕੋਈ ਮੜਾ ਜਾਨਵਰ ਵੀ ਕਿਸੇ ਨੂੰ ਦਿੱਤਾ ਜਾਂਦਾ ਉੱਥੇ ਕੋਈ ਜ਼ਿੰਮੇਵਾਰ ਵੀ ਹੈ ਨਹੀਂ ਇਹ ਜਿਹੜੀਆਂ ਮੰਡੀਆਂ ਨੇ ਸਰਕਾਰੀ ਨੇ ਅਸੀਂ ਸਰਕਾਰੀ ਪਰਚੀ ਦਿੰਨੇ ਆ ਖੁਦ ਇੱਥੇ ਜ਼ਿੰਮੇਵਾਰ ਨਹੀਂ ਜੀ ਨਹੀਂ ਉਹ ਤਾਂ ਆਪਣੀ ਕੱਚੀ ਕਾਪੀ ਤੋਂ ਲੈ ਕੇ ਜੀ ਪਰਚੀ ਪਾੜ ਕੇ ਸਿਰਫ ਆਪਣਾ ਪੈਸੇ ਲਿਖ ਕੇ ਦੇ ਦਿੰਦੇ ਨੇ ਜੀ ਉਹਨਾਂ ਦੀ ਕਾਦੀ ਪਰਚੀ ਉਹ ਤਾਂ ਸਿਰਫ ਆਪਣੇ ਹਿਸਾਬ ਨਾਲ ਲੈਂਦੇ ਨੇ ਕਿ ਆ ਸਾਡੀ ਜਗ੍ਹਾ ਇੱਥੇ ਮੱਝ ਆ ਕੇ ਖੜੀ ਐ ਤੇ ਇਹਦਾ ਅਸੀਂ ਕਿਰਾਇਆ ਲੈ ਰਹੇ ਆ ਪਹਿਲਾਂ ਦਾ ਕਿਰਾਇਆ ਰੂਪ ਚ ਕੋਈ ਕਿਸੇ ਨੂੰ ਸ਼ਿਕਾਇਤ ਦਿੱਤੀ ਹੈ ਹਾਂ ਜੀ ਹਾਂ ਅਸੀਂ ਡੀਸੀ ਲੁਧਿਆਣਾ ਨੂੰ ਵੀ ਸ਼ਿਕਾਇਤ ਕੀਤੀ ਹੈ ਅਸੀਂ ਆਪਣੇ ਮੈਕਮੇ ਦੇ ਪੰਚਾਇਤੀ ਵਿਭਾਗ ਦੇ ਡਾਇਰੈਕਟਰ ਨੂੰ ਵੀ ਸ਼ਿਕਾਇਤ ਦਿੱਤੀ ਹੈ ਤੇ ਸਾਡੀਆਂ ਸਾਰੀਆਂ ਸ਼ਿਕਾਇਤਾਂ ਗਈਆਂ ਹੋਈਆਂ ਨੇ ਪ੍ਰਧਾਨ ਜੀ ਨੂੰ ਵੀ ਅਸੀਂ ਉੱਥੇ ਬੁਲਾਇਆ ਸੀਗਾ ਇਹਨਾਂ ਦੇ ਵੀ ਅਸੀਂ ਧਿਆਨ ਚ ਲਿਆਉਂਦਾ ਕਿਉਂਕਿ ਇਹ ਉੱਥੇ ਡੈਰੀਆਂ ਦੇ ਹੀ ਪ੍ਰਧਾਨ ਨੇ ਇਹਨਾਂ ਨੂੰ ਕੁਲਦੀਪ ਸਿੰਘ ਨੂੰ ਅਸੀਂ ਬੁਲਾਇਆ ਸੀਗਾ ਜੀ ਇਥੇ ਗੱਲ ਕਰਕੇ ਕਿ ਜੀ ਸਾਡੀ ਮਦਦ ਕੀਤੀ ਜਾਵੇ ਇਹ ਜਿਹੜਾ ਨਜਾਇਜ਼ ਕੰਮ ਹੋ ਰਿਹਾ ਸਰਕਾਰ ਨੂੰ ਵੀ ਚੁੰਨਾ ਲੱਗ ਰਿਹਾ ਠੇਕੇਦਾਰਾਂ ਨੂੰ ਵੀ ਲੱਗ ਰਿਹਾ ਵੀ ਇਹਨੂੰ ਤੁਸੀਂ ਬੰਦ ਕਰਵਾਓ ਪ੍ਰਧਾਨ ਸਾਹਿਬ ਨੇ ਕੀ ਤੁਹਾਨੂੰ ਆਸ਼ਵਾਸਨ ਦਿੱਤਾ ਪ੍ਰਧਾਨ ਸਾਹਿਬ ਨੇ ਸਾਨੂੰ ਪੂਰੀ ਜ਼ਿੰਮੇਵਾਰੀ ਨਾਲ ਕਿਹਾ ਕਿ ਇਹ ਸਾਡੀ ਮਦਦ ਕਰਨਗੇ ਤੇ ਜੋ ਵੀ ਗੈਰ ਕਾਨੂੰਨੀ ਕੰਮ ਹੋ ਰਿਹਾ ਸਰਕਾਰ ਦੇ ਉਲਟ ਹੋ ਰਿਹਾ ਉਹਨੂੰ ਇਹ ਬੰਦ ਕਰਵਾਉਂਗੀ ਠੀਕ ਹੈ ਚਲੋ ਸਾਰਿਆਂ ਨੂੰ ਸਤ ਸ੍ਰੀ ਅਕਾਲ ਜੀ ਤੇ ਭਾਈ ਅਸੀਂ ਮੰਡੀ ਆਏ ਸੀ ਆਪਣੇ ਭਾਜੀ ਹਰਪ੍ਰਿੰਦ ਸਿੰਘ ਨਾਲ ਮਿਲਣ ਵਾਸਤੇ ਕੁਝ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਸੀਗੀ ਕੁਝ ਇਹਨਾਂ ਦੀਆਂ ਅਸੀਂ ਸੁਣੀਆਂ ਸੀ ਸੋ ਇਹੀ ਬੈਠ ਕੇ ਹੱਲ ਕੀਤਾ ਵੀ ਜਿਵੇਂ ਸਾਡੇ ਮੁਸਲਮਾਨ ਵੀਰ ਨੇ ਪਿੱਛੇ ਰੋਲਾ ਪਿਆ ਸੀ ਇਹਨਾਂ ਦਾ ਕੋਈ ਇਹਨਾਂ ਦਾ ਅੰਡਰਸਟੈਂਡਿੰਗ ਸੀ ਉਹ ਦੂਰ ਕਰਵਾਈਏ ਜਿਵੇਂ ਇਹਨਾਂ ਨੇ ਕਿਹਾ ਵੀ ਹਫੋਲ ਚ ਮੰਡੀ ਨਜਾਇਜ਼ ਲੱਗਦੀ ਹੈ ਸੋ ਵਿਸ਼ਵਾਸ ਦਿਵਾ ਵੀ ਅਸੀਂ ਉੱਥੋਂ ਬੰਦ ਕਰਵਾਵਾਂਗੇ ਤੁਸੀਂ ਵੀ ਪ੍ਰਧਾਨਮੁਖ ਡੈਰੀ ਐਸੋਸੀਏਸ਼ਨ ਦੇ ਸਾਡੇ ਧਿਆਨ ਵਿੱਚ ਲਿਆਂਦਾ ਗਿਆ ਵਾ ਤੁਸੀਂ ਕੀ ਕਾਰਵਾਈ ਕਰੋਗੇ ਨਹੀਂ ਹਾਂ ਜਿਵੇਂ ਇਹ ਕਹਿੰਦੇ ਡੀਸੀ ਉਹ ਲਖਾ ਜਸ ਸਾਹਿਬ ਦੀ ਕਹਿੰਦੇ ਮਦਦ ਨਹੀਂ ਕਰਨ ਤਿਆਰ ਹਨ ਕਾਨੂੰਨ ਦੇ ਮੁਤਾਬਕ ਸਰ ਕਾਨੂੰਨ ਦੇ ਮੁਤਾਬਕ ਤੁਸੀਂ ਕਾਰਵਾਈ ਕਰੋਗੇ ਜਣੀ ਬਿਲਕੁਲ ਜੀ ਕਾਨੂੰਨ ਦੇ ਮੁਤਾਬਕ ਮਗਰ ਗੱਲ ਆਦਾ ਨਾ ਕਿਵੇਂ 8 ਕਰੋੜ ਕਿਸ਼ਤ ਭਰ ਦੇਣੇ ਹੁਣ ਕਿੱਥੋਂ ਪੂਰੇ ਕਰਨਗੇ ਇਹ ਵੀ ਸੱਚੇ ਨਾਲ ਆਪ ਜੀ ਜਗਾ ਦੇ ਕਿਉਂਕਿ ਕਹਿੰਦੇ ਕਰੋੜਾਂ ਦੇ ਇਹ ਠੇਕੇ ਦੇਂਦੇ ਨੇ ਸਰਕਾਰ ਨੂੰ 99 ਕਰੋੜ 52 ਲੱਖਾਂ ਠੇਕੇ ਭਰਿਆ ਜੀ ਤੇ ਜਿਹੜੇ ਨਜਾਇਜ਼ ਜਿਹੜੇ ਲਗਾਉਂਦੇ ਨੇ ਜਿਹੜੀਆਂ ਮੰਡੀਆਂ ਲੱਗਦੀਆਂ ਨੇ ਲੱਗਦਾ ਜੀ ਸਰਕਾਰ ਨੂੰ ਵੀ ਕਰਕਾਫੀ 14 ਲੱਖ ਲੱਗ ਰਿਹਾ ਲੱਗ ਰਿਹਾ ਦਾ ਜਿਵੇਂ ਦੱਸਿਆ ਜੀ ਨਾ ਅਜ ਮੈਨੂੰ ਇਹ ਤਾਂ ਬਿਲਕੁਲ ਚੂਨਾ ਲੱਗ ਰਿਹਾ ਸਰਕਾਰ ਨੂੰ ਵੀ ਇਹਨਾਂ ਨੂੰ ਲੱਗ ਰਿਹਾ ਤੇ ਘਾਟਾ ਖਾ ਦੱਸਿਆ ਨਾ ਪਿਛਲੇ ਮਹੀਨੇ ਕਰੋੜ ਦਾ ਘਾਟਾ ਪਿਆ ਨਾ मंत्री साहब ਨਾਲ ਹੀ ਗੱਲਬਾਤ ਕਰੋਗੇ ਭਾਵੇਂ ਮੰਤਰੀ ਸਾਹਿਬ ਨਾਲ ਕਰਕੇ ਦੇਖਾਂਗੇ ਮਗਰ ਵੈਸੇ ਲੋੜ ਨਹੀਂ ਪੈਣੀ ਬਾਕੀ ਸਾਰੇ ਅਫਸਰ ਲੈਣੇ ਸ਼ਹਿਰ ਤੋਂ ਬਹੁਤ ਵਧੀਆ ਨੇ ਤੇ ਧਿਆਨ ਚ ਲਿਆਵਾਂਗੇ ਮੰਤਰੀ ਸਾਹਿਬ ਦੇ ਵੀ ਇੱਥੋਂ ਕੰਪਲੀਟ ਮਿਲੀਏ ਸਾਡਾ ਪਹਿਲਦਾਰ ਤੇ ਹੱਲ ਹੋਊਗਾ ਤੇ ਬਾਕੀ ਅਸੀਂ ਜਰੂਰ ਇਹ ਗੱਲ ਕਰਾਂਗੇ ਵੀ ਜਿਵੇਂ ਸਾਡੇ ਮਸਲਮਾਨ ਵੀਰਾਂ ਨੂੰ ਥੋੜੀ ਮੁਸੀਬਤ ਪੈਦੀ ਕਿਸ ਤਰ੍ਹਾਂ ਦੀ ਸੋ ਮੰਡੀ ਵਾਲੇ ਰਲ ਮਿਲ ਕੇ ਚੱਲਣਗੇ ਹੁਣ ਤੇ ਅਸੀਂ ਇਹਨਾਂ ਨਾਲ ਖੜੇ ਹਾਂ ਸਾਡਾ ਕੱਢਨੇ ਮਿਹਰਬਾਨੀ ਧੰਨਵਾਦ